ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਮੈਂ ਸਤਿਗੁਰ ਦੀ ਹਜ਼ੂਰੀ 'ਚ ਬੈਠਾ, ਤੁਸੀਂ ਮੇਰੇ ਨਾਲ ਚੱਲਿਓ। ਜਿਨ੍ਹਾਂ ਦੇ ਬੱਚਾ ਨਹੀਂ ਹੈਗਾ, ਜਿਨ੍ਹਾਂ ਨੂੰ 10 ਸਾਲ ਹੋ ਗਏ ਨੇ, ਜਿਨ੍ਹਾਂ ਨੂੰ 12 ਸਾਲ ਹੋ ਗਏ ਨੇ, ਸਮਝ ਲਓ ਰੱਬ ਨੇ ਮਾੜਾ ਨਹੀਂ ਕੀਤਾ, ਚੰਗਾ ਕੀਤਾ। ਤੁਸੀਂ ਕਹੋਗੇ ਬਾਬਾ ਜੀ ਇਹ ਗੱਲ ਕਿਉਂ ਕਹਿੰਦੇ ਹੋ? ਤੁਸੀਂ ਮੇਰੇ ਨਾਲ ਚੱਲਿਓ ਅੰਬਾਲਾ, ਜਿੱਥੇ ਸਾਡਾ ਗੁਰਦੁਆਰਾ ਸਾਹਿਬ ਹੈ, ਸਥਾਨ ਹੈ ਸਾਡਾ, ਤੁਸੀਂ ਵੇਖ ਸਕਦੇ ਹੋ। ਮੇਰੇ ਨਾਲ ਇੱਕ ਭਰਾ ਸੇਵਾ ਕਰਦਾ ਹੈ, ਆਈ ਵਾਰ ਮੇਰੇ ਨਾਲ ਆਂਦਾ ਹੈ, ਕਿ ਪਿੱਛੇ ਥੋੜੀ ਸੇਵਾ ਚੱਲ ਰਹੀ ਲੰਗਰ ਹਾਲ ਦੀ, ਉਹਨਾਂ ਨੂੰ ਮੈਂ ਕੁਲਦੀਪ ਸਿੰਘ ਹਰਾਂ ਨੂੰ ਉੱਥੇ ਛੱਡ ਕੇ ਆਇਆ। ਮੈਂ ਕਿਹਾ ਭਾਈ ਲੈਂਟਰ ਪੈਣਾ ਵੀ ਤੁਸੀਂ ਹਾਜ਼ਰ ਰਹੇ ਹੋ, ਭਰੋਸੇਮੰਦ ਬੰਦੇ ਨੇ, ਦੋਨੋਂ ਮੇਰੀਆਂ ਬਾਹਾਂ ਨੇ, ਉਹਨਾਂ ਨੂੰ ਮੈਂ ਛੱਡ ਕੇ ਆਇਆ। ਤੇ ਜਿਹੜਾ ਨਿਰਵੈਰ ਸਿੰਘ ਮੇਰਾ ਡਰਾਈਵਰ ਹੈ ਨਾ, ਮੇਰੀ ਗੱਡੀ ਚਲਾਉਂਦਾ ਵੀਰ, ਤੁਸੀਂ ਵੇਖਿਆ ਹੋਣਾ ਕਾਫੀ ਸਾਫ ਸੁਥਰਾ ਜਵਾਨ ਕਾਫੀ, ਉਹਦੇ ਘਰ 10.5 ਸਾਲ ਬਾਅਦ ਬੱਚਾ ਹੋਇਆ ਕਾਕਾ, ਇੱਕ ਬੇਟਾ। ਤੇ ਮੈਨੂੰ ਉਹ ਕਹਿੰਦਾ ਬਾਬਾ ਜੀ ਮੈਂ 10.5 ਸਾਲ ਰੱਬ ਤੇ ਰੋਸ ਕਰਦਾ ਰਿਹਾ, ਰੱਬਾ ਮੈਨੂੰ ਕਿਉਂ ਨਹੀਂ ਔਲਾਦ ਦਿੱਤੀ? ਮੈਂ ਬੜਿਆਂ ਲੋਕਾਂ ਦੀ ਗੱਲ ਸੁਣਦਾ, ਪਰ ਕਹਿੰਦਾ ਮੈਂ ਸਹੀ ਕਹਿਣਾ, ਸੱਚ ਕਹਿਣਾ ਵੀ ਜੇ ਗੁਰੂ ਗ੍ਰੰਥ ਸਾਹਿਬ ਮੈਨੂੰ ਪਹਿਲਾਂ ਬੱਚਾ ਦੇ ਦਿੰਦੇ ਨਾ 10 ਸਾਲ ਪਹਿਲਾਂ, ਤੇ ਸੱਚੀ ਗੱਲ ਏ ਮੇਰਾ ਬੱਚਾ ਗੁਰਸਿੱਖ ਨਹੀਂ ਬਣਨਾ ਸੀਗਾ। ਚੰਗਾ ਕੀਤਾ ਰੱਬ ਨੇ ਮੈਨੂੰ 10 ਸਾਲ ਲੇਟ ਦਿੱਤਾ ਹੈ। ਜੰਮਦਾ ਬੱਚਾ ਸੰਗਤ ਜੀ 2, 2.25 ਸਾਲ ਦਾ ਬੱਚਾ ਹੈ ਉਹ ਕਾਕਾ, ਜਪਜੀ ਸਾਹਿਬ ਦੀ ਬਾਣੀ ਕੰਠ ਹੈ ਉਹਨੂੰ, ਤੁਸੀਂ ਨੈੱਟ ਤੇ ਪਈ ਉਹਦੀ ਵੀਡੀਓ ਸੁਣ ਸਕਦੇ ਹੋ। ਗੁਰੂ ਗ੍ਰੰਥ ਸਾਹਿਬ ਦੀ ਇੰਨੀ ਕਿਰਪਾ ਹੈ, ਪੰਜ ਬਾਣੀਆਂ ਦੇ ਨਾਮ, ਪੰਜ ਕਕਾਰਾਂ ਦੇ ਨਾਮ, 10 ਗੁਰੂਆਂ ਦੇ ਨਾਮ, ਹਰੇਕ ਗੱਲ ਗੁਰਬਾਣੀ ਦੀ ਟਕਾ ਟਕ ਬੋਲਦਾ 2 ਮਿੰਟ ਦੇ ਵਿੱਚ, ਭਾਵੇਂ ਤੋਤਲੀ ਜ਼ਬਾਨ ਹੈ ਉਸ ਬੱਚੇ ਦੀ। ਆ ਵੀਰ ਗੁਰਮੁਖ ਸਿੰਘ ਹੋਰੀ ਬੈਠੇ ਨੇ, ਰਵਿੰਦਰ ਸਿੰਘ ਹੁਣੀ ਬੈਠੇ ਨੇ, ਇਹ ਉਸ ਕਾਕੇ ਨੂੰ ਮਿਲੇ ਹੋਏ ਨੇ। ਮੇਰੇ ਨਾਲ ਕਾਫੀ ਵੀਡੀਓ ਦੀਆਂ ਵਾਇਰਲ ਹੁੰਦੀਆਂ ਨੇ। ਤੇ ਸੰਗਤ ਜੀ ਉਹ ਵੀਰ ਕਹਿੰਦਾ ਜਿੰਨਾ ਲੇਟ ਹੋਇਆ ਰੱਬ ਨੇ ਚੰਗਾ ਕੀਤਾ, 10.5 ਸਾਲ ਬਾਅਦ ਰੱਬ ਨੇ ਸੁਣੀ, ਸਮਾਂ ਪਿਆ, ਪਤਾ ਨਹੀਂ ਉਹ ਕਿੰਨੀ ਚੰਗੀ ਆਤਮਾ ਸੀ। ਕਹਿੰਦੇ ਨੇ ਸਾਥੀ ਵੀ ਕੋਈ ਚਾਹੀਦਾ, ਤੇ 2 ਸਾਲ ਬਾਅਦ ਆਪਣਾ ਦੂਜਾ ਭਰਾ ਵੀ ਉਹਨੇ ਰੱਬ ਤੋਂ ਮੰਗ ਲਿਆ।
ਦੋ ਬੇਟੇ ਨੇ, ਜਿਹਨੂੰ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀ, ਇਸ ਗੁਰੂ ਗ੍ਰੰਥ ਸਾਹਿਬ ਦਾਤੇ ਨੇ ਉਹਨੂੰ ਸਾਰੀਆਂ ਦਾਤਾਂ ਦਿੱਤੀਆਂ। ਕਦੇ ਦਿਲ ਨਾ ਛੋਟਾ ਕਰਿਆ ਕਰੋ। ਬੱਚੇ ਨਹੀਂ ਬਾਹਰ ਗਏ, ਨਹੀਂ ਨੌਕਰੀ ਲੱਗੇ, ਕੋਈ ਗੱਲ ਨਹੀਂ। ਜਿਹੜੇ ਬਾਹਰ ਗਏ ਨੇ ਉਹਨਾਂ ਨੂੰ ਮਿਲਾ ਦੇਣਾ ਮੈਂ ਤੁਹਾਨੂੰ। ਜਿਹੜੇ ਅਮਰੀਕਾ ਕੈਨੇਡਾ ਪੱਕੇ ਨੇ ਨਾ ਜਿਨ੍ਹਾਂ ਦੇ ਬੱਚੇ, ਆਜੋ ਉਹਨਾਂ ਨੂੰ ਮਿਲਾ ਦੇਣੇ ਆ। ਉਹਨਾਂ ਘਰ ਕੋਈ ਸੋਨੇ ਦੀ ਰੋਟੀ ਨਹੀਂ ਬਣਦੀ, ਉਹ ਵੀ ਦੁਖੀ ਨੇ। ਜਿਹੜੇ ਸਰਕਾਰੀ ਨੌਕਰੀ ਲੱਗੇ ਨੇ ਉਹ ਵੀ ਦੁਖੀ ਨੇ। ਦਿਲ ਨਾ ਛੋਟਾ ਕਰਿਆ ਕਰੋ, ਰੱਬ ਜਿੱਥੇ ਰੱਖਦਾ ਉਹਦੀ ਰਜ਼ਾ ਵਿੱਚ ਖੁਸ਼ ਰਿਹਾ ਕਰੋ। ਅੱਜ ਜਿਹਦੀ ਬਾਣੀ ਲਿਖੀ ਹੈ ਨਾ ਗੁਰੂ ਗ੍ਰੰਥ ਸਾਹਿਬ, ਤੱਤੀ ਤਵੀ ਤੇ ਬੈਠਾ ਮਾਹੀ ਖੁਸ਼ ਏ, ਗੁਰੂ ਅਰਜਨ ਦੇਵ ਮਹਾਰਾਜ। ਸਤਿਗੁਰ ਸਾਨੂੰ ਅਕਲ ਦਿੰਦੇ ਨੇ, ਮੱਤ ਦਿੰਦੇ ਨੇ, ਕਹਿੰਦੇ ਐਡਾ ਸੋਹਣਾ ਜੀਵਨ ਹੈ ਬੰਦਿਆ, ਤੇਰੇ ਵਰਗੀ ਜ਼ਿੰਦਗੀ ਕਿਹਨੂੰ ਦੇਣੀ ਰੱਬ ਨੇ, ਐਡਾ ਸੋਹਣਾ ਤੈਨੂੰ ਬਣਾਇਆ, ਕਿਉਂ ਘਬਰਾਨਾ ਤੂੰ? ਵਾਹਿਗੁਰੂ ਤੇ ਭਰੋਸਾ ਰੱਖ। ਅੱਜ ਕੋਈ ਰਾਹ ਬੰਦ ਹੈ ਨਾ, ਪ੍ਰਮਾਤਮਾ ਖੋਲ ਦੇਗਾ। ਤੂੰ ਬੰਦਗੀ ਕਰ, ਤੂੰ ਭਜਨ ਕਰ, ਤੂੰ ਵਾਹਿਗੁਰੂ ਜੀ ਤੇ ਭਰੋਸਾ ਰੱਖ। ਹਾਂਜੀ।
ਮੈਲੇ ਜੇ ਲੇਖ ਤੇਰੇ ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਵਾਹ ਬਈ।
ਤੇਰਾ ਚੰਗਾ ਮਾੜਾ ਓ, ਤੇਰਾ ਚੰਗਾ ਮਾੜਾ ਉਹ ਤਕੜੀ ਵਿੱਚ ਤੋਲਦਾ ਏ।
ਇੱਕ ਰਸਤਾ ਬੰਦ ਹੁੰਦਾ,
ਚਾਰ ਰੱਬ ਖੋਲਦਾ ਏ।
ਇੱਕ ਰਸਤਾ ਬੰਦ ਹੁੰਦਾ,
ਚਾਰ ਰੱਬ ਖੋਲਦਾ ਏ। ਤੂੰ ਚਾਵੇਂ ਸਭ ਮੇਰਾ, ਪਰ ਉਹਦੀ ਮਰਜ਼ੀ ਏ। ਸਭ ਰਿਸ਼ਤੇ ਗਰਜਾਂ ਦੇ, ਇੱਥੇ ਸਭ ਕੁਝ ਫਰਜ਼ੀ ਏ।
ਸਭ ਰਿਸ਼ਤੇ ਗਰਜਾਂ ਦੇ ਤੇ ਸਭ ਕੁਝ ਫਰਜ਼ੀ ਏ। ਜਿੰਨਾ ਚਿਰ ਤੁਸੀਂ ਕਿਸੇ ਦੀ ਗਰਜ ਪੂਰੇ ਕਰਦੇ ਹੋ ਤੁਸੀਂ ਚੰਗੇ ਹੋ, ਤੇ ਜੇ ਕਿਸੇ ਦੀ ਗਰਜ ਪੂਰੀ ਨਾ ਕੀਤੀ ਤੁਸੀਂ ਭੈੜੇ ਹੋ। ਜਿੰਨਾ ਚਿਰ ਤੁਸੀਂ ਕਿਸੇ ਦਾ ਮਤਲਬ ਕੱਢ ਰਹੇ ਹੋ ਤੁਸੀਂ ਚੰਗੇ ਹੋ। ਜਦੋਂ ਤੁਸੀਂ ਕਿਸੇ ਮਤਲਬ ਦੇ ਨਹੀਂ ਰਹੇ, ਸੰਸਾਰ ਨੇ ਤੁਹਾਨੂੰ ਧੱਕਾ ਦੇ ਦੇਣਾ, ਦੇ ਦੇਣਾ, ਚਾਹੇ ਕੋਈ ਆਪਣਾ ਹੈ ਤੇ ਚਾਹੇ ਕੋਈ ਬੇਗਾਨਾ ਹੈ। ਸੱਜਣਾ ਅੱਜ ਮਾਣ ਕਰਦਾ ਹੈ ਨਾ ਕਿ ਮੇਰੀ ਧੀ ਏ, ਮੇਰਾ ਪੁੱਤਰ ਏ, ਮੇਰੀ ਘਰ ਵਾਲੀ ਏ। ਓਏ ਜਿੱਦਣ ਮੰਜੇ ਤੇ ਪਏਗਾ ਫੇਰ ਵੇਖੀ ਤੇਰੇ ਕੋਲ ਕੌਣ ਢੁਕਦਾ ਹੈ, ਕੌਣ ਖੜਦਾ ਹੈ, ਕੌਣ ਤੇਰੀ ਬਾਤ ਪੁੱਛਦਾ ਹੈ। ਅੱਜ ਤੇਰੇ ਹੱਥ ਪੈਰ ਚੱਲ ਰਹੇ ਨੇ, ਅੱਜ ਤੇਰੇ ਸਰੀਰ 'ਚ ਸੱਤ ਹੈ, ਜਾਨ ਹੈ, ਤਾਂ ਤੇਰਾ ਹਾਲ ਪੁੱਛਦੇ ਨੇ ਲੋਕ। ਜਿੱਦਣ ਮੰਜੇ ਤੇ ਬਹਿ ਗਿਆ, ਕਿਸੇ ਨੇ ਬਾਤ ਨਹੀਂ ਪੁੱਛਣੀ, ਚਾਹੇ ਜੰਮਣ ਵਾਲੇ ਨੇ, ਉਹ ਚਾਹੇ ਸਹੇੜਨ ਵਾਲੇ ਨੇ, ਚਾਹੇ ਜਿੰਨਾ ਮਰਜ਼ੀ ਤੂੰ ਕਿਸੇ ਨਾਲ ਕੀਤਾ ਹੈ, ਤੇਰਾ ਸਾਥ ਛੱਡ ਦੇਣਗੇ। ਇੱਕ ਗੱਲ ਯਾਦ ਰੱਖੀਂ, ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਸਮਝਾਉਂਦੇ ਪਏ ਨੇ ਨਾ ਕਿ ਮੇਰੇ ਸਤਿਗੁਰੂ ਸਹਾਈ ਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਦਾ ਪੱਲਾ ਨਾ ਛੱਡੀਂ। ਸਤਿਗੁਰ ਕਿਸੇ ਰੂਪ 'ਚ ਤੇਰੇ ਨਾਲ ਖੜੇ ਰਹਿਣਗੇ, ਤੈਨੂੰ ਡਿੱਗਣ ਨਹੀਂ ਦੇਣਗੇ, ਤੇਰੀ ਪਿੱਠ ਨਹੀਂ ਲੱਗਣ ਦੇਣਗੇ। ਇਹ ਐਸੇ ਦਾਤੇ ਨੇ। ਹਾਂਜੀ।
ਉਹ ਉੱਥੇ ਨਹੀਂ ਰਹਿੰਦਾ, ਉਹ ਉੱਥੇ ਨਹੀਂ ਰਹਿੰਦਾ ਜਿੱਥੇ ਤੂੰ ਟੋਲਦਾ ਏਂ। ਇਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਕਾਹਦੇ ਪਛਤਾਵੇ ਨੇ, ਸਭ ਇੱਥੇ ਹੀ ਰਹਿ ਜਾਣਾ।
ਵਾਹ ਬਈ।
ਤੂੰ ਹੀ ਮੁੱਕ ਜਾਵੇਂਗਾ, ਇਹ ਸੁਲਝਣਾ ਨਹੀਂ ਤਾਣਾ। ਤੂੰ ਹੀ ਮੁੱਕ ਜਾਵੇਂਗਾ, ਇਹ ਸੁਲਝਣਾ ਨਹੀਂ ਤਾਣਾ।
ਇਹ ਇੱਕ ਨੁਕਤਾ ਹੈ ਜੀ, ਲੈ ਕੇ ਜਾਇਓ ਘਰਾਂ 'ਚ। ਘਰਾਂ ਵਿੱਚ ਰਹਿੰਦੇ ਨਾ ਆਪਾਂ, ਪਰਿਵਾਰਾਂ ਵਿੱਚ ਰਹਿੰਦੇ ਆ ਨਾ, ਇਹ ਨੁਕਤਾ ਹੈ, ਸਾਰੇ ਜਣੇ ਲੈ ਕੇ ਜਾਇਓ। ਘਰ ਵਿੱਚ ਅਗਰ ਚਾਰ ਪੰਜ ਜੀ ਰਹਿੰਦੇ ਨੇ, ਇੱਕ ਰੁੱਸਿਆ ਰਹੇਗਾ। ਜੇ ਤਿੰਨ ਬੋਲਦੇ ਨੇ ਨਾ, ਇੱਕ ਨੇ ਤੁਹਾਡੇ ਨਾਲ ਰੋਸਾ ਕਰਨਾ ਹੈ। ਚਾਹੇ ਧੀ ਹੈ, ਚਾਹੇ ਪੁੱਤਰ ਹੈ, ਚਾਹੇ ਨੂੰਹ ਹੈ, ਚਾਹੇ ਜਵਾਈ ਹੈ, ਇੱਕ ਰੁੱਸਿਆ ਰਵੇਗਾ। ਕੋਈ ਗੱਲ ਨਹੀਂ, ਆਪਣੇ ਵੱਲੋਂ ਸਹੀ ਰਹਿਓ, ਠੀਕ ਰਹਿਓ, ਆਪਣੀ ਡਿਊਟੀ ਸਹੀ ਕਰਿਓ। ਵੇਖਿਓ ਕਿਧਰੇ ਸਾਰੀ ਉਮਰ ਮਨਾਉਂਦਿਆਂ ਨਾ ਕੱਢ ਦਿਓ। ਰੱਬ ਨੂੰ ਮਨਾ ਲਿਓ, ਵਾਹਿਗੁਰੂ ਜੀ ਨੂੰ ਮਨਾ ਲਿਓ। ਸਾਰੀ ਉਮਰ ਹੋ ਜਾਂਦੀ, ਬੰਦਾ ਬੁੱਢਾ ਹੋ ਜਾਂਦਾ, ਉਹ ਮੇਰੀ ਘਰ ਵਾਲੀ ਕਹਿਣਾ ਨਹੀਂ ਮੰਨਦੀ। ਸੱਚੀ ਗੱਲ ਏ। ਤੇ ਘਰ ਵਾਲੀ ਭੈਣਾਂ ਕਹਿੰਦੇ, ਸਾਡਾ ਘਰ ਵਾਲਾ ਨਹੀਂ ਕਹਿਣਾ ਮੰਨਦਾ। ਅਸੀਂ ਇੱਕ ਥਾਂ ਤੇ ਗਏ, ਇੱਥੇ ਦੀ ਗੱਲ ਏ, ਬਠਿੰਡੇ ਦੀ। ਤੇ ਮਾਤਾ ਮੈਨੂੰ ਕਹਿਣ ਲੱਗੀ, ਬਜ਼ੁਰਗ ਮਾਤਾ ਕਹਿੰਦੀ, "ਬਾਬਾ ਜੀ, ਲੋਕਾਂ ਲਈ ਅਰਦਾਸੇ ਕਰਦੇ, ਆਪਣੇ ਬਾਪੂ ਲਈ ਵੀ ਕਰਿਓ।" ਮੈਂ ਕਿਹਾ, "ਕਿਹਦੇ ਵਾਸਤੇ?" ਕਹਿੰਦੀ, "ਮੇਰਾ ਕਹਿਣਾ ਨਹੀਂ ਮੰਨਦਾ।" ਮੈਂ, "ਬੇਬੇ, ਹੁਣ ਰਹਿਣ ਦੇ ਕਹਿਣੇ ਕੂਹਣੇ ਨੂੰ, ਕਿੰਨਾ ਕੁ ਟਾਈਮ ਰਹਿ ਗਿਆ?"
ਹੁਣ ਆਪੇ ਮਨਾ ਲੇਗਾ ਅਗਲਾ, ਤੂੰ ਰੱਬ ਦਾ ਕਹਿਣਾ ਮੰਨ ਲੈ। ਸਮਝ ਗਏ ਹੋ? ਜ਼ਿਆਦਾ ਨਾ ਇਹਨਾਂ ਚੱਕਰਾਂ 'ਤੇ ਪਿਆ ਕਰੋ। ਉਹ ਨਹੀਂ ਬੁਲਾਉਂਦਾ, ਨਹੀਂ ਟਾਈਮ ਹੈਗਾ ਤਾਂ ਨਹੀਂ ਬੁਲਾਉਂਦਾ, ਉਹਦਾ ਫੋਨ ਨਹੀਂ ਆਇਆ, ਰਹਿਣ ਦਿਓ, ਨਹੀਂ ਆਇਆ, ਫਿਰ ਕੀ ਹੈ? ਮੇਰੇ ਭਰਾ ਨੇ ਫੋਨ ਨਹੀਂ ਕੀਤਾ, ਮੇਰੇ ਤਾਏ ਨੇ ਫੋਨ ਨਹੀਂ ਕੀਤਾ, ਨਹੀਂ ਕੀਤਾ ਤੇ ਕੋਈ ਗੱਲ ਨਹੀਂ। ਉਹਦੇ ਕੋਲ ਟਾਈਮ ਐਸਾ ਹੋਵੇਗਾ। ਮੈਂ ਸੱਚੀ ਗੱਲ ਦੱਸਾਂ ਸੰਗਤ ਜੀ, ਕਿਸੇ ਤੇ ਰੋਸ ਨਾ ਕਰਿਆ ਕਰੋ। ਜਿਵੇਂ ਤੁਸੀਂ ਦੁਖੀ ਹੁੰਦੇ ਹੋ ਨਾ, ਤੁਸੀਂ ਕਹਿੰਦੇ ਹੋ ਸਾਡਾ ਮਨ ਦੁਖੀ ਏ, ਇਵੇਂ ਉਹਨਾਂ ਲੋਕਾਂ ਦੇ ਵਿੱਚ ਵੀ ਦੁੱਖ ਹੈਗੇ ਨੇ। ਹਰੇਕ ਬੰਦਾ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸੁਭਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਆਗ। ਹਰੇਕ ਬੰਦਾ ਦੁਖੀ ਏ। ਕਿਸੇ ਦੀ ਇਹ ਨਾ ਸੋਚਿਆ ਕਰੋ ਉਹਨੇ ਫੋਨ ਨਹੀਂ ਕੀਤਾ, ਨਹੀਂ ਉਹਦੇ ਕੋਲ ਟਾਈਮ ਸੀ, ਨਹੀਂ ਕੀਤਾ। ਜਿੱਦਣ ਕਰ ਲਿਆ ਉਦਣ ਹੀ ਵਾਹ ਵਾਹ ਕਰ ਲਿਆ ਕਰ, ਖੁਸ਼ ਰਿਹਾ ਕਰ। ਕਿਉਂ ਸਾਰੀ ਉਮਰ ਰੋਸਿਆਂ ਦੇ ਵਿੱਚ? ਐਡੀ ਸੋਹਣੀ ਤੈਨੂੰ ਰੱਬ ਨੇ ਜ਼ਿੰਦਗੀ ਦਿੱਤੀ, ਨਾ ਰੋਸ ਕਰ, ਨਾ ਰੋ, ਨਾ ਦਿਲ ਛੋਟਾ ਕਰ, ਵੱਡਾ ਰੱਖਿਆ ਕਰ। ਕਿਉਂ? ਕਿਉਂਕਿ ਗੁਰੂ ਤੇਰਾ ਬੜਾ ਵੱਡਾ ਹੈ, ਵਾਹਿਗੁਰੂ ਤੇਰਾ ਬੜਾ ਵੱਡਾ ਹੈ। ਇਹ ਦੁਬਾਰਾ ਪੂਰਾ ਬੰਦ ਦੁਬਾਰਾ ਪੜ੍ਹਦੇ ਹਾਂ।
ਕਾਹਦੇ ਪਛਤਾਵੇ ਨੇ, ਸਭ ਇੱਥੇ ਹੀ ਰਹਿ ਜਾਣਾ। ਤੂੰ ਹੀ ਮੁੱਕ ਜਾਵੇਂਗਾ, ਇਹ ਸੁਲਝਣਾ ਨਹੀਂ ਤਾਣਾ। ਤੂੰ ਹੀ ਮੁੱਕ ਜਾਵੇਂਗਾ, ਇਹ ਸੁਲਝਣਾ ਨਹੀਂ ਤਾਣਾ। ਛੱਡ ਦੇ ਤੂੰ ਸੇਠੀ ਓਏ, ਛੱਡ ਦੇ ਤੂੰ ਸੇਠੀ ਓਏ, ਮਿੱਟੀ ਕਿਉਂ ਪੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਇੱਕ ਵਾਰੀ ਸਾਰੀ ਸੰਗਤ। ਇੱਕ ਰਸਤਾ ਬੰਦ ਹੁੰਦਾ, ਰੱਬ
ਚਾਰ ਖੋਲਦਾ ਏ।
ਬੋਲੋ ਭੈਣੋ। ਇੱਕ ਰਸਤਾ
ਬੰਦ ਹੁੰਦਾ, ਖੋਲਦਾ ਏ।
ਚਾਰ ਰੱਬ ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ
ਖੋਲਦਾ ਏ।
ਕਦੇ ਘਬਰਾਉਣਾ ਨਹੀਂ। ਮੈਂ ਬੜੇ ਬੱਚੇ ਵੇਖੇ ਨੇ PGI ਦੇ ਵਿੱਚ, ਮਰਦੇ ਮਰਦੇ ਉਹਨਾਂ 'ਚ ਜਾਨ ਪਈ। ਜਿਹੜੀਆਂ ਮਾਵਾਂ, ਜਿਹੜੇ ਬਾਪੂ ਦਿਲ ਛੱਡ ਕੇ ਨਾ, ਸਾਡਾ ਬੱਚਾ, ਸਾਡਾ ਪੋਤਰਾ ਚੜ੍ਹਾਈ ਕਰ ਗਿਆ, ਮੈਂ ਜਿਉਂਦੇ ਵੇਖੇ ਨੇ, ਵਧੀਆ ਵਧੀਆ ਪੋਸਟਾਂ ਤੇ ਬੈਠੇ ਵੇਖੇ ਨੇ। ਦਿਲ ਨਾ ਛੋਟਾ ਕਰਿਆ ਕਰੋ। ਰੱਬ ਨੇ ਜਿਹੜਾ ਦਿੱਤਾ ਹੈ ਨਾ, ਰੱਬ ਮਰਨ ਨਹੀਂ ਦਿੰਦਾ। ਬਸ ਤੁਸੀਂ ਖਿਆਲ ਕਰਿਆ ਕਰੋ, ਧਿਆਨ ਕਰਿਆ ਕਰੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਾਲੇ ਪਾਸੇ। ਤੁਸੀਂ ਵਾਹਿਗੁਰੂ ਵਾਹਿਗੁਰੂ ਜਪੋ, ਰੱਬ ਤੁਹਾਨੂੰ ਸਾਰੇ ਰੰਗ ਵਿਖਾਵੇਗਾ। ਵਾਹਿਗੁਰੂ ਜੀ ਤੇ ਭਰੋਸਾ ਰੱਖਿਆ ਕਰੋ।